ਤੇ ਜਦੋਂ ਆਪਾਂ ਪ੍ਰਧਾਨਗੀ ਸੰਭਾਲੀ, ਜਦੋਂ ਤੁਹਾਨੂੰ ਸੇਵਾ ਦਾ ਮੌਕਾ ਮਿਲਿਆ, ਗੁਰੂ ਸਾਹਿਬਾਨ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਤੇ ਉਦੋਂ ਤੁਹਾਨੂੰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ?
2022 'ਚ ਜਦੋਂ ਮੈਂ ਪ੍ਰਧਾਨਗੀ ਦੀ ਸੇਵਾ ਮੈਨੂੰ ਦਿੱਤੀ ਗਈ, ਉਹਦੇ ਵਿੱਚ ਸਭ ਤੋਂ ਪਹਿਲੇ ਤਾਂ ਸਾਡੇ ਕੋਲ ਫੰਡ ਵੀ 40,000 ਰੁਪਇਆ ਮਤਲਬ ਪੁਰਾਣੀ ਕਮੇਟੀ ਦੇ ਕੇ ਗਈ ਸੀ ਸਾਨੂੰ, ਅਤੇ ਲੇਕਿਨ ਬਿਜਲੀ ਦਾ ਬਿੱਲ ਬੜਾ ਵੱਡਾ ਖੜ੍ਹਾ ਸੀਗਾ ਸਾਡੇ ਕੋਲ।
ਮਸਲਨ ਕਿੱਡਾ ਕੁ ਵੱਡਾ ਖੜਾ ਸੀ ਬਿੱਲ?
6-7 ਲੱਖ ਰੁਪਇਆ ਸੀਗਾ। ਅਸੀਂ ਘਰ ਘਰ ਜਾ ਕੇ ਪੈਸੇ ਇਕੱਠੇ ਕੀਤੇ, ਮਾਇਆ ਇਕੱਠੀ ਕੀਤੀ, ਸੰਗਤ ਨੇ ਖੁੱਲ੍ਹੇ ਗੱਫੇ ਦਿੱਤੇ, ਕਿਉਂਕਿ ਸੰਗਤ ਨੂੰ ਵੀ ਕਰੇਜ਼ ਸੀਗਾ ਕਿ ਜਿਹੜਾ ਇਹ ਬਿਜਲੀ ਦਾ ਬਿੱਲ ਹੈ ਇਹ ਗੁਰਦੁਆਰੇ ਦਾ ਨਹੀਂ ਹੋਣਾ ਚਾਹੀਦਾ, ਬੋਝ ਲੱਗਦਾ ਸੀ ਸਾਨੂੰ। ਉਸ ਤੋਂ ਉਪਰੰਤ ਇੰਨੀ ਮਾਇਆ ਹੋਈ ਕਿ 5 ਲੱਖ ਦਾ ਅਸੀਂ ਸੋਲਰ ਵੀ ਉੱਪਰ ਲਗਾ ਦਿੱਤਾ।
ਕਹਿਣ ਦਾ ਮਤਲਬ ਕਿ ਬਿਜਲੀ ਪੈਦਾ ਕਰਨ ਦਾ ਸੋਲਰ ਸਿਸਟਮ ਤੁਸੀਂ gurduwara sahib ਦੇ ਚਲਾਤਾ।
ਜਿਹੜੇ ਬਾਥਰੂਮ ਸੀਗੇ ਲੰਗਰ ਹਾਲ ਦੇ ਵਿੱਚ ਸੀਗੇ, ਅਸੀਂ ਉਹਦਾ ਸਭ ਤੋਂ ਪਹਿਲੇ ਉਹਦਾ ਰਸਤਾ ਮੋੜ ਕੇ ਬਾਹਰਲੇ ਪਾਸੇ ਕਰ ਦਿੱਤਾ।
ਨਿਸ਼ਾਨ ਸਾਹਿਬ ਹੈਗੇ ਆ ਤੇ ਉੱਥੇ ਲੈਂਟਰ ਦਾ ਨਹੀਂ ਹੈਗਾ, ਹਨਾ? ਤੇ ਇਹਦੇ ਬਾਰੇ ਕੀ ਤੁਹਾਨੂੰ ਉੱਥੇ ਧਿਆਨ ਨਹੀਂ ਗਿਆ ਤੁਹਾਡਾ ਕਿ ਇਹ ਚੀਜ਼ ਕਰ ਸਕੀਏ ਆਪਾਂ?
ਇਹਦੇ ਬਾਰੇ ਇਹ ਮੈਂ ਨਹੀਂ ਨਹੀਂ, ਪੂਰਾ ਧਿਆਨ ਸਾਡਾ ਉਹਦੇ ਵੱਲ ਹੈ, ਪੂਰਾ ਧਿਆਨ ਉਹਦੇ ਵੱਲ।
ਨਹੀਂ, ਤੁਹਾਡਾ ਵਿਹੜੇ ਵਾਲੇ ਪਾਸੇ ਚਲੇ ਗਿਆ, ਆਹ ਅਗਲਾ ਪਾਸਾ ਸਜਾਣਾ ਵਾ, ਇੱਧਰ ਨੂੰ ਸਜਾ ਦਈਏ, ਉੱਪਰ ਦਾ ਜਿਹੜਾ ਗੇਟ ਆ ਵਧੀਆ ਲੱਕੜ ਦਾ ਬਣਾ ਦਈਏ।
ਬੀਬੀਆਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਹੈ ਬਾਹਰ ਕਰਦੀਆਂ ਸੀ ਨਾ, ਉਹ ਸਾਨੂੰ ਜ਼ਿਆਦਾ ਮੁਸ਼ਕਿਲ ਆਉਂਦੀ ਸੀਗੀ, ਕਿਉਂਕਿ ਅਸੀਂ ਅੰਦਰ ਨਾ ਲੜੀ ਚੱਲਦੀ ਰਹਿੰਦੀ ਅਖੰਡ ਪਾਠਾਂ ਦੀ, ਜਦੋਂ ਅਖੰਡ ਪਾਠ ਦੀ ਲੜੀ ਚੱਲਦੀ ਉਹ ਬਾਹਰ ਬੈਠਦੀਆਂ ਸੀ। ਅਤੇ ਇਹ ਹੁਣ ਜਦੋਂ ਬੀਬੀਆਂ ਅੰਦਰ ਪ੍ਰੋਗਰਾਮ ਕਰਨਗੀਆਂ, ਅੰਦਰ ਹੀ ਆਪਣਾ ਹਾਲ ਦੇ ਵਿੱਚ ਹੀ ਕੀਰਤਨ ਚੱਲੇਗਾ, ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਉਹਨਾਂ ਦੀ ਲੜੀ ਉੱਥੇ ਚੱਲਦੀ ਰਹੇਗੀ। ਫਿਰ ਸਾਨੂੰ ਇਹ ਜਗ੍ਹਾ ਖਾਲੀ ਹੋ ਗਈ। ਅਸੀਂ ਫਿਰ ਉਹ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਹੈ, ਉਹ ਨਿਸ਼ਾਨ ਸਾਹਿਬ ਨੂੰ ਦਫ਼ਤਰ ਵਾਲੇ ਪਾਸੇ ਲਿਆਉਣਾ ਚਾਹੁੰਦੇ ਇੱਕ ਸਾਈਡ 'ਤੇ।
ਲੇਕਿਨ ਲੰਗਰ ਦੀ ਗੱਲ ਆਉਂਦੀ ਕਿ ਲੰਗਰ ਜਦੋਂ ਬਣਦਾ ਸੜਕ ਉੱਤੇ ਬਣਦਾ, ਬਾਰਿਸ਼ ਆ ਜਾਏ ਤੇ ਸਾਰਾ ਕੁਝ ਉਥਲ ਪੁਥਲ ਹੋਈ ਹੁੰਦੀ ਆ, ਤੇ ਉਹਦੇ ਬਾਰੇ ਤੁਸੀਂ ਕੁਝ ਚਾਨਣਾ ਪਾਓ ਕਿ ਉਹਦੇ ਬਾਰੇ ਕੀ ਵਿਚਾਰ ਆ ਤੁਹਾਡਾ?
ਸਾਡਾ ਪਲਾਨ ਸਭ ਤੋਂ ਪਹਿਲੇ ਰਸੋਈ ਦਾ ਕੰਮ ਕਰਨ ਦਾ ਸੀ ਕਿ ਜਿਹੜਾ ਸਕੂਲ ਸਾਡੇ ਹੱਥੋਂ ਚਲੇ ਗਿਆ ਹੋਇਆ, ਉਹ ਸਕੂਲ ਦੀਆਂ ਜਿਹੜੀਆਂ ਪੌੜੀਆਂ ਉਹਨਾਂ ਨੇ ਸਾਈਡ 'ਤੇ ਬਣਾਈਆਂ ਹੋਈਆਂ ਪੁਰਾਣੀਆਂ ਜਿਹੀਆਂ, ਅਤੇ ਅਸੀਂ ਉਹਨਾਂ ਦੇ ਲਈ ਬੜੀ ਖੂਬਸੂਰਤ ਜਿਹੜੀ ਗੇਟ ਦੇ ਨਾਲ ਪੌੜੀਆਂ ਬਣਾਈਆਂ, ਉਹਨੂੰ ਵੀ ਅਸੀਂ ਡਿਵੈਲਪਮੈਂਟ ਕੀਤੀ, ਉਹਦੀ ਵੀ ਸਾਰੀ ਪੂਰੀ ਪਲਸਤਰ ਵਗੈਰਾ ਕਰਾਇਆ। ਲੇਕਿਨ ਸਟਾਫ ਨੇ ਸਾਨੂੰ ਮਤਲਬ ਉੱਧਰਲੇ ਪਾਸੇ ਪੌੜੀਆਂ ਉਹ ਤੋੜਨੀਆਂ ਪੈਣੀਆਂ। ਅਸੀਂ ਚਾਹੁੰਦੇ ਹਾਂ ਕਿ ਉਹ ਸਟਾਫ ਜਿਹੜਾ ਇੱਧਰੋਂ ਦੀ ਸਕੂਲ ਜਾਵੇ, ਸਕੂਲ ਇੱਧਰੋਂ ਆਵੇ ਗੇਟ ਵੱਲੋਂ। ਫਿਰ ਜਦੋਂ ਸਾਡੇ ਕੋਲੋਂ ਪੌੜੀਆਂ ਟੁੱਟ ਜਾਂਦੀਆਂ, ਉਹ ਸਾਡੀ ਅੰਦਰ ਰਸੋਈ ਬਹੁਤ ਵੱਡੀ ਹੈ।
ਤੇ ਮਾੜੇ ਦਰਸ਼ਕਾਂ ਨੂੰ ਦੱਸ ਦਿਓ ਕਿ ਹੁਣ ਸਾਡੇ ਕੋਲ ਖਜ਼ਾਨਾ ਕੀ ਪਿਆ, ਅਸੀਂ ਹੋਰ ਕੀ ਕਰਨਾ ਚਾਹੁੰਦੇ ਹਾਂ।
ਦੇਖੋ ਜੀ, ਸਾਡੇ ਜਿਹੜੇ ਗੁਰੂ ਘਰ ਦਾ ਖਜ਼ਾਨਾ ਕਦੀ ਖਾਲੀ ਨਹੀਂ ਹੁੰਦਾ ਜੀ, ਬੜਾ ਭਰਿਆ ਪਿਆ।
ਤੁਹਾਨੂੰ ਕਿਉਂ ਵੋਟ ਪਾਏ? ਕਿ ਇੱਕ ਏਜੰਡਾ ਦੱਸ ਦਿਓ ਆਪਣਾ ਕਿ ਮੈਨੂੰ ਇਸ ਕਰਕੇ ਇਹ ਕੀਤਾ ਜਾਵੇ।
ਮੈਂ ਤਾਂ ਇਸ ਕਰਕੇ ਉਮੀਦ ਰੱਖਦਾ ਉਹਨਾਂ ਤੋਂ ਕਿ ਅਸੀਂ ਕਾਰਜ ਕੀਤੇ ਆ ਭਾਜੀ, ਅਸੀਂ ਜਿਹੜੇ ਡਿਵੈਲਪਮੈਂਟ ਕੀਤੀ ਹੈ, ਜਿੰਨੇ ਕਾਰਜ ਆਪਣੇ ਟਾਈਮ 'ਤੇ ਸਾਡੇ ਹੋਏ ਹੈ, ਸਾਡੀ ਕਮੇਟੀ ਨੇ ਕੀਤੇ ਹੈ, ਸੰਗਤ ਦੇ ਸੰਯੋਗ ਨਾਲ ਕੀਤੇ ਹੈ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਨਾਲ ਹੋਏ ਹੈ, ਗੁਰੂ ਮਹਾਰਾਜ ਦਾ ਹੱਥ ਰਿਹਾ ਤਦੀ ਇਹ ਕੰਮ ਹੋਏ ਹੈ। ਲੇਕਿਨ ਸਾਡੀ ਜਿਹੜੀ ਸੰਗਤ ਹੈ, ਬਹੁਤ ਗੁਰਸਿੱਖ ਸੰਗਤ ਹੈ, ਉਹ ਇਹ ਸਭ ਕੁਝ ਦੇਖਦੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
gurduwara sahib ਦੇ ਤੁਸੀਂ ਜਿਹੜੇ ਕਾਰਜ ਕੀਤੇ ਆ, ਤੇ ਇੱਕ ਵਾਰੀ ਦਰਸ਼ਕਾਂ ਨੂੰ ਚਾਨਣਾ ਪਾਓ ਕਿ ਆਪਾਂ ਕੀ ਕੀ ਕੀਤਾ ਹੈਗਾ।
gurduwara sahib ਦੇ ਬੜੇ ਕਾਰਜ ਰੁਕੇ ਹੋਏ ਸੀਗੇ ਜੀ, ਕਿਉਂਕਿ ਇੱਥੇ ਵਾਦ-ਵਾਦ ਕਰਕੇ ਡਿਵੈਲਪਮੈਂਟ ਹੋਈ ਨਹੀਂ ਸੀਗੀ। ਅਸੀਂ ਕਿਸੇ ਤੋਂ ਮਤਲਬ ਭਾਂਡੇ ਦੀ ਉਹ ਬਣਵਾ ਕੇ ਲੈ ਕੇ ਆਏ, ਸਟੀਲ ਦੀ ਬੜੀ ਵਧੀਆ ਚੀਜ਼ ਹੈ ਉਹ ਵੀ। ਅਤੇ ਜਿੱਦਾਂ ਜੋੜੇ ਘਰ 'ਚ ਵੀ ਆਪਾਂ ਕੀਤਾ ਸਾਰਾ ਡਿਵੈਲਪਮੈਂਟ, ਜਿਹੜਾ ਸਾਡਾ ਦਫ਼ਤਰ ਹੈ ਉਹਨੂੰ ਵੀ ਸਜਾਇਆ। ਸਭ ਤੋਂ ਵੱਡਾ ਸਾਡਾ ਦਰਸ਼ਨੀ ਡੇਢੀ ਹੈ ਨਾ, ਉਹਨੂੰ ਸਭ ਤੋਂ ਵਧੀਆ ਝੂਮਰ ਝਾਮਰ ਲਗਾ ਕੇ ਖੂਬਸੂਰਤ ਬਣਾਇਆ, ਤਾਂ ਕਿ ਜਿਹੜਾ ਸਾਡਾ ਲੰਗਰ ਹਾਲ ਸੀ ਨਾ, ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਲੱਗੀਆਂ ਸੀ ਨਾ, ਉਹਨਾਂ 'ਤੇ ਢੱਕਣ ਲੱਗੇ ਹੋਏ ਸੀਗੇ। ਉਹਨਾਂ ਨੂੰ ਵੀ ਅਸੀਂ ਜਿਹੜਾ ਤਾਰਾਂ ਪਵਾ ਕੇ, ਵਾਇਰਿੰਗ ਕਰਾ ਕੇ ਅਤੇ ਉਹ ਵੀ ਸਾਰੀ ਲਾਈਟ ਲਗਾਈ ਹੈ। ਇਸੀ ਲਈ ਦੁਬਾਰਾ ਆ ਰਿਹਾ ਕਿ ਜਿਹੜੇ ਮੇਰੇ ਟਾਈਮ 'ਤੇ ਕਾਰਜ ਰੁਕੇ ਪਏ ਸੀ, ਟਾਈਮ ਘੱਟ ਹੋਣ ਕਾਰਨ, ਅਸੀਂ ਉਹ ਕੰਪਲੀਟ ਕਰੀਏ। ਬਸ ਆਹ ਇੱਕ ਉਤਸ਼ਾਹ ਹੈ, ਗੁਰੂ ਦੀ ਸੇਵਾ ਕਰਨ ਦਾ ਸ਼ੌਂਕ ਹੈ, ਬਸ ਹੋਰ ਕੁਛ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ JOGINDER SINGH ਟੱਕਰ ਜੀ ਦੇ ਘਰ, ਤੇ jalandhar ਕੈਂਟ ਦੇ ਵਿੱਚ ਮਾਹੌਲ ਚੱਲ ਰਿਹਾ ਵਾ ਗੁਰਦੁਆਰਾ ਸ਼੍ਰੀ ਸਿੰਘ ਸਭਾ ਨੂੰ ਲੈ ਕੇ, ਚੁਣਾਵਾਂ ਨੂੰ ਲੈ ਕੇ, ਤੇ ਇਸ ਵਾਰੀ ਦੋ ਮੈਦਾਨ ਦੇ ਵਿੱਚ ਉਤਰੇ ਨੇ ਪ੍ਰਧਾਨਗੀ ਨੂੰ ਲੈ ਕੇ। ਤੇ ਅਸੀਂ ਵੀਰ ਜੀ ਨਾਲ ਗੱਲਬਾਤ ਕਰਦੇ, ਕਿਉਂਕਿ ਇਹਨਾਂ ਨੇ ਦੋ ਵਾਰੀ ਪਹਿਲਾਂ ਸਰਬਸੰਮਤੀ ਨਾਲ ਪ੍ਰਧਾਨ ਚੁਣੇ ਗਏ, ਤੇ ਐਤਕੀ ਕਿਉਂ ਇਲੈਕਸ਼ਨ ਕਰਾਉਣੇ ਪਏ, ਤੇ ਆਪਾਂ ਇਸ ਵੀਰ ਜੀ ਨਾਲ ਗੱਲਬਾਤ ਕਰਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਤੇ ਅੱਜ ਅਸੀਂ ਤੁਹਾਡੇ ਵਿਹੜੇ ਆਏ ਹਾਂ ਤੇ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਕੈਂਟ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ, ਤੇ ਤੁਸੀਂ ਵੀ ਇਸ 'ਚ ਆਏ ਹੋ ਚੁਣਾਵ ਲੜਨ ਦੇ ਵਿੱਚ, ਤੇ ਕਿਹਾ ਜਾ ਰਿਹਾ ਕਿ 17 ਤਰੀਕ ਨੂੰ ਚੁਣਾਵ ਹੋਣਗੇ ਤੇ ਸ਼ਾਮ ਨੂੰ ਡਿਕਲੇਅਰ ਕੀਤਾ ਜਾਏਗਾ। ਤੇ ਵੀਰ ਜੀ, ਇਹ ਦੱਸੋ ਕਿ ਜਦੋਂ ਤੁਹਾਨੂੰ ਦੋ ਵਾਰ ਪਹਿਲਾਂ ਸਰਬਸੰਮਤੀ ਨਾਲ ਚੁਣਿਆ ਗਿਆ ਸੀਗਾ, ਤੇ ਹੁਣ ਚੁਣਾਵ ਲੜਨ ਦੀ ਕੀ ਜ਼ਰੂਰਤ ਪੈ ਗਈ?
ਹੁਣ ਮੈਂ ਲੜਨ ਦੇ ਇੱਛੁਕ ਨਹੀਂ ਸੀਗਾ ਜੀ, ਲੇਕਿਨ ਜਿਹੜੇ ਮੇਰੇ ਸੱਜਣ ਆ, ਮਿੱਤਰ ਆ, ਜਿਹੜੇ ਮੇਰੀ ਕਮੇਟੀ ਮੇਰੇ ਨਾਲ ਚੱਲੀ ਹੈ, ਜਿਨ੍ਹਾਂ ਨੇ ਗੁਰਦੁਆਰੇ ਦੀ ਡਿਵੈਲਪਮੈਂਟ ਮੇਰੇ ਨਾਲ ਕਰਾਈ ਹੈ, ਉਹ ਇਹ ਚਾਹੁੰਦੇ ਆ ਕਿ ਤੁਸੀਂ ਦੁਬਾਰਾ ਆਓ, ਅਤੇ ਫਿਰ ਮੈਨੂੰ ਦੁਬਾਰਾ ਆਉਣਾ ਪਿਆ। ਲੇਕਿਨ ਮੈਨੂੰ ਪਹਿਲੇ ਵੀ ਸਰਬਸੰਮਤੀ ਨਾਲ ਬਣਾਇਆ ਗਿਆ ਸੀਗਾ 2004 ਦੇ ਵਿੱਚ ਵੀ, ਅਤੇ ਹੁਣ ਵੀ ਸਰਬਸੰਮਤੀ ਨਾਲ ਹੀ ਬਣਾਇਆ ਗਿਆ ਸੀ 2022 ਦੇ ਵਿੱਚ।
ਤੇ ਜਦੋਂ ਆਪਾਂ ਪ੍ਰਧਾਨਗੀ ਸੰਭਾਲੀ, ਜਦੋਂ ਤੁਹਾਨੂੰ ਸੇਵਾ ਦਾ ਮੌਕਾ ਮਿਲਿਆ, ਗੁਰੂ ਸਾਹਿਬਾਨ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਤੇ ਉਦੋਂ ਤੁਹਾਨੂੰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ?
2022 'ਚ ਜਦੋਂ ਮੈਂ ਪ੍ਰਧਾਨਗੀ ਦੀ ਸੇਵਾ ਮੈਨੂੰ ਦਿੱਤੀ ਗਈ, ਉਹਦੇ ਵਿੱਚ ਸਭ ਤੋਂ ਪਹਿਲੇ ਤਾਂ ਸਾਡੇ ਕੋਲ ਫੰਡ ਵੀ 40,000 ਰੁਪਇਆ ਮਤਲਬ ਪੁਰਾਣੀ ਕਮੇਟੀ ਦੇ ਕੇ ਗਈ ਸੀ ਸਾਨੂੰ, ਅਤੇ ਲੇਕਿਨ ਬਿਜਲੀ ਦਾ ਬਿੱਲ ਬੜਾ ਵੱਡਾ ਖੜ੍ਹਾ ਸੀਗਾ ਸਾਡੇ ਕੋਲ। ਮੈਂ
ਮਸਲਨ ਕਿੱਡਾ ਕੁ ਵੱਡਾ ਖੜਾ ਸੀ ਬਿੱਲ?
6-7 ਲੱਖ ਰੁਪਇਆ ਸੀਗਾ।
ਅਸੀਂ ਮਤਲਬ ਆਪਸ 'ਚ ਰਲ ਕੇ ਕਮੇਟੀ ਨੇ ਸਾਰੀ ਨੇ ਅਸੀਂ ਘਰ ਘਰ ਜਾ ਕੇ ਪੈਸੇ ਇਕੱਠੇ ਕੀਤੇ, ਮਾਇਆ ਇਕੱਠੀ ਕੀਤੀ, ਸੰਗਤ ਨੇ ਖੁੱਲ੍ਹੇ ਗੱਫੇ ਦਿੱਤੇ, ਕਿਉਂਕਿ ਸੰਗਤ ਨੂੰ ਵੀ ਕਰੇਜ਼ ਸੀਗਾ ਕਿ ਜਿਹੜਾ ਇਹ ਬਿਜਲੀ ਦਾ ਬਿੱਲ ਹੈ ਇਹ ਗੁਰਦੁਆਰੇ ਦਾ ਨਹੀਂ ਹੋਣਾ ਚਾਹੀਦਾ, ਬੋਝ ਲੱਗਦਾ ਸੀ ਸਾਨੂੰ, ਦਿਲ ਨੂੰ ਚੁੱਭਦਾ ਸੀਗਾ ਸਾਡੇ। ਫਿਰ ਅਸੀਂ ਮਾਇਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੰਨੀ ਇਕੱਠੀ ਹੋਈ ਕਿ ਅਸੀਂ ਉਹਦੇ 'ਚੋਂ 5,80,000 ਰੁਪਇਆ ਬਿਜਲੀ ਦਾ ਬਿੱਲ ਦਿੱਤਾ। ਉਸ ਤੋਂ ਉਪਰੰਤ ਇੰਨੀ ਮਾਇਆ ਹੋਈ ਕਿ 5 ਲੱਖ ਦਾ ਅਸੀਂ ਸੋਲਰ ਵੀ ਉੱਪਰ ਲਗਾ ਦਿੱਤਾ।
ਕਹਿਣ ਦਾ ਮਤਲਬ ਕਿ ਬਿਜਲੀ ਪੈਦਾ ਕਰਨ ਦਾ ਸੋਲਰ ਸਿਸਟਮ ਤੁਸੀਂ gurduwara sahib ਦੇ ਚਲਾਤਾ, ਤੇ ਹੁਣ ਜਿਹੜਾ ਤੁਸੀਂ ਉਸਾਰੀ ਕੀਤੀ ਹੈ ਤੇ ਕਿਹੜੇ ਕਿਹੜੇ ਤੁਸੀਂ ਕਾਰਜ ਕੀਤੇ ਇਸ ਵਾਰ?
gurduwara sahib ਦੇ ਵਿੱਚ ਪਹਿਲੇ ਹੀ ਸਭ ਤੋਂ ਪਹਿਲੇ ਤਾਂ ਦਰਸ਼ਨੀ ਡਿਉਢੀ ਬੜੀ ਖੂਬਸੂਰਤ ਸੁੰਦਰ ਬਣਾਈ ਗਈ ਕਿ ਜਦੋਂ ਦਰਬਾਰ 'ਚ ਜਾਣਾ ਤਾਂ ਪਤਾ ਲੱਗੇ ਕਿ ਗੁਰੂ ਦੇ ਮਹਾਰਾਜ ਦੇ ਦਰ 'ਤੇ ਚੱਲੇ ਆ। ਇੱਕ ਪ੍ਰੋਬਲਮ ਸੰਗਤ ਦੀ ਬੜੀ ਵੱਡੀ ਸੀਗੀ, ਜਿਹੜੀ ਕਿ ਸੰਗਤ ਬੀਬੀਆਂ ਵੀ ਬੜਾ ਇਤਰਾਜ਼ ਕਰਦੀਆਂ ਸੀ ਕਿ ਜਿਹੜਾ ਨਾ ਸਾਡੇ ਲੰਗਰ ਹਾਲ ਦੇ ਵਿੱਚ ਜਿਹੜੇ ਬਾਥਰੂਮ ਸੀਗੇ ਲੰਗਰ ਹਾਲ ਦੇ ਵਿੱਚ ਸੀਗੇ, ਅਸੀਂ ਉਹਦਾ ਸਭ ਤੋਂ ਪਹਿਲੇ ਉਹਦਾ ਰਸਤਾ ਮੋੜ ਕੇ ਬਾਹਰਲੇ ਪਾਸੇ ਕਰ ਦਿੱਤਾ, ਜਿਹੜਾ ਕਿ ਸੰਗਤ ਨੂੰ ਬਹੁਤ ਪਸੰਦ ਵੀ ਆਇਆ, ਸੰਗਤ ਖੁਸ਼ ਵੀ ਹੋਈ ਇਸ ਚੀਜ਼ ਤੋਂ ਜੀ।
ਕੀਤੀ ਸੀ gurduwara sahib 'ਚ ਗਏ ਸੀ, ਮੱਥਾ ਟੇਕਣ ਵਾਸਤੇ ਗਏ ਸੀਗੇ ਤੇ ਉੱਥੇ ਦੇਖਿਆ ਇੱਕ ਵਿਹੜਾ ਬੜਾ ਸ਼ਾਨਦਾਰ ਬਣਾਇਆ ਗਿਆ। ਉਹ 'ਚ ਕਹਿੰਦੇ ਕਿ ਮਾਈਆਂ ਦਾ ਕੀਤਾ, ਉਹਦੇ 'ਚ ਸਾਰਾ ਉਦਘਾਟਨ ਵੀ ਉਹਨਾਂ ਨੇ ਕੀਤਾ। ਤੇ ਇਹ ਜਗ੍ਹਾ ਕਿੱਥੋਂ ਮਿਲੀ?
ਇਹ ਜਗ੍ਹਾ ਸਕੂਲ ਕੋਲ ਸਾਡੇ ਸੀਗੀ, ਜਿਹੜੀ ਕਿ ਉਹ ਉਹਨਾਂ ਨੇ ਮਤਲਬ ਨਾ ਆਪਣੀਆਂ ਗੱਡੀਆਂ ਹੀ ਖੜ੍ਹੀਆਂ ਕਰਨੀਆਂ ਹੋਈਆਂ, ਗੱਡੀਆਂ ਬੰਦ ਕਰਕੇ ਰੱਖਿਆ ਹੋਇਆ ਸੀਗਾ। ਅਸੀਂ ਉਸ ਸਕੂਲ ਨੂੰ ਮਤਲਬ ਆਪਣੇ ਕੋਲ ਲੈ ਕੇ ਉਹਦੇ ਵਿੱਚ ਨਿੱਕੇ ਨਿੱਕੇ ਕਮਰੇ ਸੀਗੇ, ਅਸੀਂ ਉਹਦੇ 'ਚ ਲੈਂਟਰ ਪਾ ਕੇ ਦੁਬਾਰਾ ਸਹੀ ਕਰਕੇ ਅਤੇ ਉਹ ਅਸੀਂ ਫਿਰ ਉੱਥੇ ਸੁੰਦਰ ਹਾਲ ਬਣਾਇਆ। ਉਹ ਇਸ ਲਈ ਸਾਨੂੰ ਬਣਾਉਣਾ ਜ਼ਰੂਰੀ ਪਿਆ ਸੀ ਕਿ ਜਿਹੜੀ ਇਸਤਰੀ ਸਤਸੰਗ ਸਭਾ ਹੈ ਨਾ ਜਿਹੜੀ, ਉਹ ਵਿਹੜੇ 'ਚ ਬਹਿ ਕੇ ਜਦੋਂ ਅੰਦਰ ਅਖੰਡ ਪਾਠ ਸਾਹਿਬ ਰੱਖਿਆ ਹੁੰਦਾ ਸੀਗਾ ਅਤੇ ਫਿਰ ਬਾਹਰ ਪਾਠ ਕਰਨਾ ਪੈਂਦਾ ਸੀ ਉਹਨਾਂ ਨੂੰ, ਉਹ ਹਰ ਸ਼ਨੀਵਾਰ ਪ੍ਰੋਗਰਾਮ ਕਰਦੀਆਂ ਬੀਬੀਆਂ, ਫਿਰ ਉਹ ਬਾਹਰ ਪਾਠ ਕਰਦੀਆਂ ਸੀ, ਕਈ ਵਾਰੀ ਸ਼ੈੱਡ ਵੀ ਚੋ ਪੈਂਦਾ ਸੀ, ਕਈ ਵਾਰੀ ਪ੍ਰੋਬਲਮ ਆਉਂਦੀਆਂ ਸੀਗੀਆਂ। ਇਸ ਲਈ ਸਾਡੇ ਦਿਲ 'ਚ ਪਹਿਲੇ ਹੀ ਸਾਰੀ ਕਮੇਟੀ ਦੇ ਦਿਲ 'ਚ ਇਹ ਸੀਗਾ ਕਿ ਅਸੀਂ ਬੀਬੀਆਂ ਦੇ ਲਈ ਇੱਕ ਇਸਤਰੀ ਸਤਸੰਗ ਸਭਾ ਲਈ ਸੁੰਦਰ ਹਾਲ ਬਣਾਈਏ ਕਿ ਜਿੱਥੇ ਉਹ ਬਹਿ ਕੇ ਆਉਂਦੇ ਜਾਂਦੇ ਵੀ ਪਾਠ ਕਰ ਸਕਣ ਅਤੇ ਇਹ ਪ੍ਰੋਗਰਾਮ ਵੀ ਕਰ ਸਕਣ।
ਸਰਕਾਰਾਂ ਦੁਹਾਈ ਦਿੰਦੀਆਂ ਕਿ ਵਿੱਦਿਆ ਵਿਚਾਰੀ ਪਰਉਪਕਾਰੀ, ਕਿ ਵਿੱਦਿਆ ਜਿਹੜੀ ਹਰੇਕ 'ਤੇ ਉਪਕਾਰ ਕਰਦੀ ਹੈ, ਲੇਕਿਨ ਕੈਂਟ ਦੀ ਬਦਕਿਸਮਤੀ ਇਹ ਹੈ ਕਿ ਸਕੂਲ ਖੁੱਲ੍ਹਣੇ ਦੇ ਕੀ ਸੀ, ਇੱਕ ਸਕੂਲ ਦੋ ਬੰਦ ਹੋ ਗਏ ਤੇ ਜਿਨ੍ਹਾਂ ਦੇ ਵਿੱਚ ਆਪਣਾ ਸਕੂਲ ਵੀ ਸੀਗਾ। ਤੇ ਇਹਦੇ ਬਾਰੇ ਕੋਈ ਚਾਨਣਾ ਪਾਓ, ਕੀ ਕਾਰਨ ਕੀ ਸੀਗਾ ਬੰਦ ਹੋਣ ਦਾ?
ਸਾਡਾ ਜਿਹੜਾ ਸਕੂਲ ਸੀਗਾ ਨਾ 2004 'ਚ ਜਦੋਂ ਮੈਂ ਸੇਵਾ ਨਿਭਾਈ ਸੀਗੀ, ਗੁਰੂ ਨਾਨਕ ਕੰਨਿਆ ਮਹਾਂਵਿਦਿਆਲਿਆ ਸਾਡਾ ਸਕੂਲ ਬਹੁਤ, ਇਹਦੇ 'ਚ ਉਦੋਂ 600 ਬੱਚਾ ਪੜ੍ਹਦਾ ਸੀਗਾ ਜੀ। ਬੜੇ ਪਿੰਡਾਂ ਤੋਂ ਕੁੜੀਆਂ ਆਉਂਦੀਆਂ ਸੀ, ਬੀਬੀਆਂ ਆਉਂਦੀਆਂ ਸੀ, ਸਾਰੇ ਪੜ੍ਹਦੇ ਸੀ, ਬੱਚੇ ਪੜ੍ਹਦੇ ਸੀਗੇ ਉੱਥੇ। ਅਤੇ ਲੇਕਿਨ ਉਸ ਤੋਂ ਉਪਰੰਤ ਪਿਛਲੀ ਕਮੇਟੀ ਨੇ ਜਿਹੜਾ ਮੇਰੇ ਤੋਂ ਹੁਣ ਪਿਛਲੀ ਜਿਹੜੀ ਕਮੇਟੀ ਸੀਗੀ ਉਹਨਾਂ ਦਾ ਸਕੂਲ ਦੇ ਨਾਲ ਵਾਦ ਵਿਵਾਦ ਹੋਇਆ, ਬਾਅਦ ਬਾਅਦ ਉਹਨਾਂ ਨੇ ਦੋ ਤਿੰਨ ਟੀਚਰਾਂ ਕੱਢ ਦਿੱਤੀਆਂ, ਉਹਦੇ ਕਰਕੇ ਉਹ ਹਾਈ ਕੋਰਟ 'ਚ ਚਲੇ ਗਈਆਂ। ਹਾਈ ਕੋਰਟ 'ਚ ਉਹਨਾਂ ਨੇ ਕੇਸ ਲਾ ਦਿੱਤਾ ਸਾਡੇ ਸਕੂਲ ਦੇ ਉੱਤੇ ਅਤੇ ਉਹ ਕੇਸ ਜਿੱਤ ਗਈਆਂ। ਉੱਥੋਂ ਦੀ ਜੱਜ ਨੇ, ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਨੇ, ਉਹਨਾਂ ਨੇ ਕੀ ਕਹਿੰਦੇ ਇਹ ਜਿਹੜਾ ਸਾਰਾ ਸਕੂਲ ਰਿਸੀਵਰ ਬਿਠਾ ਤਾ ਉਹਨਾਂ ਨੇ, ਉਹ DO ਦੇ ਅੰਡਰ ਕਰ ਦਿੱਤਾ। ਉਹਦੇ ਕਰਕੇ ਸਾਡਾ ਸਕੂਲ ਜਿਹੜਾ ਹੈ, ਸਾਡੀ ਬੜੀ ਵੱਡੀ ਬਿਲਡਿੰਗ ਹੈ, ਬੜੀ ਔਖੀ ਬਣਾਈ ਸੀ, ਬੜੀ ਮਿਹਨਤ ਨਾਲ ਇਹ 2004 'ਚ ਉਦੋਂ ਵੀ ਦਾਸ ਦੇ ਨਾਲ ਸਾਰੀ ਕਮੇਟੀ ਨੇ ਰਲ ਕੇ ਬਣਾਈ ਸੀਗੀ ਅਤੇ ਉਹ ਸਾਡੇ ਹੱਥੋਂ ਚਲੇ ਗਈ ਹੈ।
ਤੇ ਇਹੀ ਪੁੱਛਣਾ ਚਾਹਾਂਗੇ ਕਿ ਹੁਣ ਪਹਿਲ ਦੇ ਜਿਹੜਾ gurduwara sahib ਪੂਰਾ ਤੁਸੀਂ ਤਿਆਰ ਕਰਤਾ, ਇੱਕ ਸੁੰਦਰ ਡਿਉਢੀ ਬਣਾਤੀ, ਸਾਰਾ ਕੁਝ ਦੇਖਣ ਨੂੰ ਲੱਗਦਾ ਕਿ ਬਹੁਤ ਪਿਆਰਾ ਬਣ ਚੁੱਕਿਆ ਹੈ, ਤੇ ਹੁਣ ਸਕੂਲ ਬਾਰੇ ਕੀ ਤੁਹਾਡੀ ਪਹਿਲ ਹੋਏਗੀ?
ਦੇਖੋ ਜੀ, ਸਕੂਲ ਲਈ ਤਾਂ ਮੈਂ ਦਾਸ ਨੂੰ ਜਦੋਂ ਦੀ ਸੇਵਾ ਮਿਲੀ ਆ ਉਦੋਂ ਦੇ ਹੀ ਲੱਗੇ ਹੋਏ ਹਾਂ ਅਸੀਂ, ਸਾਰੀ ਕਮੇਟੀ ਸਾਡੀ ਲੱਗੀ।
ਤੁਹਾਡੀ ਕਿਸੇ ਨਾਲ ਗੱਲਬਾਤ ਚੱਲ ਰਹੀ ਮਿਨਿਸਟਰ ਨਾਲ?
ਹਾਂ, ਸਾਡੀ DO ਨਾਲ ਵੀ ਚੱਲੀ, ਅਸੀਂ ਕਈ ਬੰਦਿਆਂ ਨੂੰ ਵੀ ਮਿਲੇ ਆ, ਅਫਸਰਾਂ ਨੂੰ ਵੀ, ਅਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕੇ ਸ਼ਾਇਦ 2-4 ਮਹੀਨੇ 'ਚ ਆਪਾਂ ਸਕੂਲ ਵਾਪਸ ਲੈ ਆਵਾਂਗੇ। ਇਹ ਮੇਰੀ ਪੂਰੀ ਕੋਸ਼ਿਸ਼ ਹੈ, ਸਾਰੀ ਕਮੇਟੀ ਮੇਰੀ ਬੜੀ ਉਤਸ਼ਾਹ ਦਿਖਾ ਰਹੀ ਹੈ, ਸਾਰੇ ਰਲ ਮਿਲ ਕੇ ਸਾਰੇ ਲੱਗੇ ਹੋਏ ਆ।
ਤੇ ਦਿੱਲੀ ਦੇ ਗੁਰਦੁਆਰੇ 'ਚ ਵੀ ਇਹ ਹੈ ਕਿ ਕਹਿੰਦੇ ਜੀ ਲੰਗਰ ਜਿਹੜਾ ਹੈਗਾ ਵਾ ਉਹ ਪੜ੍ਹਾਈ ਦਾ ਕੀਤਾ ਜਾਵੇ, ਕਿਤਾਬਾਂ ਦਿੱਤੀਆਂ ਜਾਣ ਬੱਚਿਆਂ ਨੂੰ ਜਿਹੜੇ ਜ਼ਰੂਰਤਮੰਦ ਹੈਗੇ ਆ, ਤੇ ਜਿਹੜੇ ਬੱਚੇ ਜਿਹੜੇ ਬਾਣੀ ਦਾ ਪਾਠ ਕਰਦੇ ਆ ਤੇ ਉਹਨਾਂ ਨੂੰ ਉਹ ਇਨਾਮ ਵੀ ਦਿੰਦੇ ਆ ਕਿ ਹਾਂ ਵੀ ਸਾਲ ਬਾਅਦ ਅਸੀਂ ਲੱਖ ਰੁਪਏ ਦੇਵਾਂਗੇ, 50,000 ਦੇਵਾਂਗੇ। ਤੇ ਕੀ ਆਪਾਂ ਇਸ ਬਾਰੇ ਕੁਝ ਵਿਚਾਰ ਕਰ ਸਕਦੇ ਹਾਂ?
ਸਾਡੇ ਨਾ ਇੱਥੇ ਸੁਸਾਇਟੀਆਂ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਹੈ, ਇਸਤਰੀ ਸਤਸੰਗ ਸਭਾ ਹੈਗੀ ਆ। ਇਹ ਜਿਹੜੀਆਂ ਸੁਸਾਇਟੀਆਂ ਪ੍ਰੋਗਰਾਮ ਕਰਦੀਆਂ, ਇਹ ਜਦੋਂ ਪ੍ਰੋਗਰਾਮ ਕਰਦੀਆਂ ਉਦੋਂ ਇਹ ਮਤਲਬ ਬੱਚਿਆਂ ਨੂੰ ਉਤਸ਼ਾਹ ਵੀ ਦਿੰਦੀਆਂ, ਸਭ ਕੁਝ ਕਰਦੀਆਂ ਹੈਗੀਆਂ, ਲੜੀ ਵੀ ਚੱਲਦੀ ਹੈ ਸਾਡੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ।
ਨਹੀਂ, ਇਹਦਾ ਚੱਲਦੀਆਂ ਜਿਹੜੀ ਸੁਸਾਇਟੀਆਂ ਹੈਗੀਆਂ ਇਹ ਚਲਾ ਰਹੀਆਂ ਨਾ, ਤੇ ਆਪਾਂ ਤੁਸੀਂ ਪ੍ਰਧਾਨਗੀ ਦੇ ਨਾਤੇ ਕੀ ਕਰੋਗੇ, ਇਹਦਾ ਉਪਰਾਲਾ ਕੀ ਕਰੋਗੇ?
ਕਿ ਜਿਹੜਾ ਬੱਚਿਆਂ ਨੂੰ ਸਿੱਖਿਆ ਵਾਲੇ ਪਾਸੇ ਤੋਰਨਾ, ਗੁਰਬਾਣੀ ਵਾਲੇ ਪਾਸੇ ਤੋਰਨਾ, ਉਹਦੇ ਲਈ ਅਸੀਂ ਸਭ ਤੋਂ ਪਹਿਲ ਇਹ ਕੰਮ ਕਰਾਂਗੇ ਕਿ ਗੁਰਮਤਿ ਕਲਾਸਾਂ ਲਾਵਾਂਗੇ, ਬੱਚਿਆਂ ਨੂੰ ਵਾਜਾ ਸਿਖਾਵਾਂਗੇ, ਤਬਲਾ ਸਿਖਾਵਾਂਗੇ, ਸੰਗੀਤ ਅਕੈਡਮੀ ਖੋਲ੍ਹਾਂਗੇ ਇੱਕ ਪੂਰੀ, ਜਿਹਦੇ ਵਿੱਚ ਹਰ ਰੋਜ਼ ਜਿਹੜੇ ਕਿ ਬੀਬੀਆਂ ਵੀ ਜਿਹੜਾ ਕਿ ਕੀਰਤਨ ਸਿੱਖ ਸਕਣ, ਜਿਹੜੇ ਵੀ ਆਪਣਾ ਦਸਤਾਰ ਸਿੱਖ ਸਕਣ। ਇਹ ਚੀਜ਼ਾਂ ਦਾ ਸਭ ਤੋਂ ਵੱਡਾ ਉਪਰਾਲਾ ਕੀਤਾ ਜਾਏਗਾ।
ਤੇ ਇਹਦੀ ਕੋਈ ਫੀਸ ਵੀ ਰੱਖੀ ਜਾਏਗੀ?
ਨਹੀਂ, ਇਹ ਸਾਡੇ ਗੁਰੂ ਘਰ 'ਚ ਫੀਸ ਨਹੀਂ ਹੁੰਦੀ ਜੀ ਨਾ। ਗੁਰੂ ਘਰ ਦੇ ਵਿੱਚ ਜਿਹੜੀ ਵੀ ਸਿੱਖਿਆ ਹੈਗੀ ਹੈ, ਇਹ ਸਭ ਫ੍ਰੀ ਹੁੰਦਾ ਜੀ। ਇਹ ਇਸ ਕਰਕੇ ਫ੍ਰੀ ਹੁੰਦਾ, ਸਾਨੂੰ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ। ਗੁਰੂ ਘਰ ਦੇ ਵਿੱਚ ਮਾਇਆ ਦਾ ਕੋਈ ਕਮੀ ਨਹੀਂ ਹੈ ਜੀ। ਸੰਗਤਾਂ ਬਹੁਤ, ਜਿਹਦੇ ਵੀ ਘਰ ਅਸੀਂ ਜਾਈਦਾ ਝੋਲੀਆਂ ਭਰਦੀਆਂ। ਇਸ ਕਰਕੇ ਸਾਨੂੰ ਮਤਲਬ ਇਹ ਅਸੀਂ ਫੀਸ ਨਹੀਂ ਲਾ ਸਕਦੇ ਜੀ।
ਤੇ gurduwara sahib ਦੇ ਤੁਸੀਂ ਜਿਹੜੇ ਕਾਰਜ ਕੀਤੇ ਆ, ਤੇ ਇੱਕ ਵਾਰੀ ਦਰਸ਼ਕਾਂ ਨੂੰ ਚਾਨਣਾ ਪਾਓ ਕਿ ਆਪਾਂ ਕੀ ਕੀ ਕੀਤਾ ਹੈਗਾ।
Gurduwara sahib ਦੇ ਬੜੇ ਕਾਰਜ ਰੁਕੇ ਹੋਏ ਸੀਗੇ ਜੀ, ਕਿਉਂਕਿ ਇੱਥੇ ਵਾਦ-ਵਾਦ ਕਰਕੇ ਡਿਵੈਲਪਮੈਂਟ ਹੋਈ ਨਹੀਂ ਸੀਗੀ। ਅਤੇ ਅਸੀਂ ਜਦੋਂ ਦਾ ਦਾਸ ਨੂੰ ਸੇਵਾ ਦਿੱਤੀ ਹੈ, ਅਸੀਂ ਜਿੱਦਾਂ ਅਸੀਂ ਮਤਲਬ ਤੁਹਾਨੂੰ ਮੈਂ ਦੱਸਿਆ ਵੀ ਭਾਂਡੇ ਧੋਣ ਦੇ ਲਈ ਵੀ ਅਸੀਂ ਕਿਸੇ ਤੋਂ ਮਤਲਬ ਭਾਂਡੇ ਦੀ ਉਹ ਬਣਵਾ ਕੇ ਲੈ ਕੇ ਆਏ, ਸਟੀਲ ਦੀ ਬੜੀ ਵਧੀਆ ਚੀਜ਼ ਹੈ ਉਹ ਵੀ। ਅਤੇ ਜਿੱਦਾਂ ਜੋੜੇ ਘਰ 'ਚ ਵੀ ਆਪਾਂ ਕੀਤਾ ਸਾਰਾ ਡਿਵੈਲਪਮੈਂਟ, ਜਿਹੜਾ ਸਾਡਾ ਦਫ਼ਤਰ ਹੈ ਉਹਨੂੰ ਵੀ ਸਜਾਇਆ। ਸਭ ਤੋਂ ਵੱਡਾ ਸਾਡਾ ਦਰਸ਼ਨੀ ਡੇਢੀ ਹੈ ਨਾ, ਉਹਨੂੰ ਸਭ ਤੋਂ ਵਧੀਆ ਝੂਮਰ ਝਾਮਰ ਲਗਾ ਕੇ ਖੂਬਸੂਰਤ ਬਣਾਇਆ, ਤਾਂ ਕਿ ਜਿਹੜਾ ਸਾਡਾ ਲੰਗਰ ਹਾਲ ਸੀ ਨਾ, ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਲੱਗੀਆਂ ਸੀ ਨਾ, ਉਹਨਾਂ 'ਤੇ ਢੱਕਣ ਲੱਗੇ ਹੋਏ ਸੀਗੇ। ਉਹਨਾਂ ਨੂੰ ਵੀ ਅਸੀਂ ਜਿਹੜਾ ਤਾਰਾਂ ਪਵਾ ਕੇ, ਵਾਇਰਿੰਗ ਕਰਾ ਕੇ ਅਤੇ ਉਹ ਵੀ ਸਾਰੀ ਲਾਈਟ ਲਗਾਈ ਹੈ।
ਜਿੱਥੇ ਨਿਸ਼ਾਨ ਸਾਹਿਬ ਹੈਗੇ ਆ ਤੇ ਉੱਥੇ ਲੈਂਟਰ ਦਾ ਨਹੀਂ ਹੈਗਾ, ਹਨਾ? ਤੇ ਇਹਦੇ ਬਾਰੇ ਕੀ ਤੁਹਾਨੂੰ ਉੱਥੇ ਧਿਆਨ ਨਹੀਂ ਗਿਆ ਤੁਹਾਡਾ ਕਿ ਇਹ ਚੀਜ਼ ਕਰ ਸਕੀਏ ਆਪਾਂ?
ਇਹਦੇ ਬਾਰੇ ਇਹ ਮੈਂ ਨਹੀਂ ਨਹੀਂ, ਪੂਰਾ ਧਿਆਨ ਸਾਡਾ ਉਹਦੇ ਵੱਲ ਹੈ, ਪੂਰਾ ਧਿਆਨ ਉਹਦੇ ਵੱਲ।
ਨਹੀਂ, ਤੁਹਾਡਾ ਵਿਹੜੇ ਵਾਲੇ ਪਾਸੇ ਚਲੇ ਗਿਆ, ਆਹ ਅਗਲਾ ਪਾਸਾ ਸਜਾਉਣਾ ਵਾ, ਇੱਧਰ ਨੂੰ ਸਜਾ ਦਈਏ, ਉੱਪਰ ਦਾ ਜਿਹੜਾ ਗੇਟ ਆ ਵਧੀਆ ਲੱਕੜ ਦਾ ਬਣਾ ਦਈਏ, ਝੂਮਰ ਲਾ ਦਈਏ। ਤੇ ਜਿੱਥੇ ਸੰਗਤ ਦਾ ਜਿੱਥੇ ਬੈਠਣਾ ਹੁੰਦਾ, ਆਪਾਂ ਇਸਤਰੀ ਸੰਗਤ ਸਭਾ ਦੇ ਸੋਈ ਸੋਚਿਆ ਕਿ ਜਿਹੜੇ ਕੀਰਤਨ ਕਰਦੇ ਗਏ ਆ ਤੇ ਉਹਨਾਂ ਵਾਸਤੇ ਜਗ੍ਹਾ ਨਹੀਂ ਸੀਗੀ, ਆਪਾਂ ਵਿੱਚੋਂ ਕੱਟ ਕੇ, ਵਿੱਚੋਂ ਜਗ੍ਹਾ ਕੱਟ ਕੇ ਮਕਾਨ ਜਿਹੜੇ ਬਣੇ ਸੀਗੇ ਛੋਟੇ ਛੋਟੇ ਕਮਰੇ, ਉਹਨਾਂ ਨੂੰ ਕੱਟ ਕੇ ਇੱਕ ਹਾਲ ਬਣਾ ਦਿੱਤਾ। ਤੇ ਇਹ ਜ਼ਰੂਰੀ ਨਹੀਂ ਸੀ ਕਿ ਆਪਾਂ ਪਹਿਲਾਂ ਕਰ ਸਕੀਏ?
ਅਸੀਂ ਜਿਹੜਾ ਸੀ ਨਾ, ਬੀਬੀਆਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਹੈ ਬਾਹਰ ਕਰਦੀਆਂ ਸੀ ਨਾ, ਉਹ ਸਾਨੂੰ ਜ਼ਿਆਦਾ ਮੁਸ਼ਕਿਲ ਆਉਂਦੀ ਸੀਗੀ, ਕਿਉਂਕਿ ਅਸੀਂ ਅੰਦਰ ਨਾ ਲੜੀ ਚੱਲਦੀ ਰਹਿੰਦੀ ਅਖੰਡ ਪਾਠਾਂ ਦੀ। ਜਦੋਂ ਅਖੰਡ ਪਾਠ ਦੀ ਲੜੀ ਚੱਲਦੀ, ਉਹ ਬਾਹਰ ਬੈਠਦੀਆਂ ਸੀ। ਅਤੇ ਇਹ ਹੁਣ ਜਦੋਂ ਬੀਬੀਆਂ ਅੰਦਰ ਪ੍ਰੋਗਰਾਮ ਕਰਨਗੀਆਂ, ਅੰਦਰ ਹੀ ਆਪਣਾ ਹਾਲ ਦੇ ਵਿੱਚ ਹੀ ਕੀਰਤਨ ਚੱਲੇਗਾ, ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਉਹਨਾਂ ਦੀ ਲੜੀ ਉੱਥੇ ਚੱਲਦੀ ਰਹੇਗੀ। ਫਿਰ ਸਾਨੂੰ ਇਹ ਜਗ੍ਹਾ ਖਾਲੀ ਹੋ ਗਈ। ਅਸੀਂ ਫਿਰ ਉਹ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਉਹ ਨਿਸ਼ਾਨ ਸਾਹਿਬ ਨੂੰ ਦਫ਼ਤਰ ਵਾਲੇ ਪਾਸੇ ਲਿਆਉਣਾ ਚਾਹੁੰਦੇ ਇੱਕ ਸਾਈਡ 'ਤੇ, ਅਤੇ ਉਹਦੇ ਵਿੱਚ ਹਾਲ ਜਿਹੜਾ ਸਾਡਾ ਵਿਹੜਾ ਜਿਹੜਾ ਨੀਵਾਂ, ਅਸੀਂ ਉਹਨੂੰ ਉੱਚੀ ਕਰਾ ਕੇ ਅਤੇ ਬਰਾਬਰ ਇੱਕ ਹਾਲ, ਖੂਬਸੂਰਤ ਹਾਲ ਬਣਾਉਣਾ ਚਾਹੁੰਦੇ ਹਾਂ ਕਿ ਦਰਸ਼ਨੀ ਡਿਉਢੀ ਦੇ ਕੋਲ ਹੀ ਅਸੀਂ ਇੱਕ ਦਰਵਾਜ਼ਾ ਲਾਈਏ ਕਿ ਕੱਲ੍ਹ ਨੂੰ ਪ੍ਰੋਗਰਾਮ ਹੋਵੇ ਤਾਂ ਸੰਗਤ ਪੂਰੀ ਹਰ ਜਗ੍ਹਾ ਬੈਠ ਸਕੇ।
ਸੰਗਤ ਬੈਠਣ ਦਾ ਇੰਤਜ਼ਾਮ ਹੋ ਗਿਆ, ਬਾਬਾ ਜੀ ਦਾ ਬੀੜ ਦਾ ਇੰਤਜ਼ਾਮ ਹੋ ਗਿਆ, ਸਾਰਾ ਕੁਝ ਹੋ ਗਿਆ। ਲੇਕਿਨ ਲੰਗਰ ਦੀ ਗੱਲ ਆਉਂਦੀ ਕਿ ਲੰਗਰ ਜਦੋਂ ਬਣਦਾ ਸੜਕ ਉੱਤੇ ਬਣਦਾ, ਬਾਰਿਸ਼ ਆ ਜਾਏ ਤੇ ਸਾਰਾ ਕੁਝ ਉਥਲ ਪੁਥਲ ਹੋਈ ਹੁੰਦੀ ਆ, ਤੇ ਸਾਰੇ ਕੋਈ ਨਾ ਕੋਈ ਕੰਮ ਹੁੰਦਾ ਰਹਿੰਦਾ, ਕੋਈ ਨਾ ਕੋਈ ਚੱਲਦਾ ਰਹਿੰਦੇ ਹੈਗੇ ਆ। ਤੇ ਉਹਦੇ ਬਾਰੇ ਤੁਸੀਂ ਕੁਝ ਚਾਨਣਾ ਪਾਓ ਕਿ ਉਹਦੇ ਬਾਰੇ ਕੀ ਵਿਚਾਰ ਆ ਤੁਹਾਡਾ?
ਉਹ
ਕਿਉਂਕਿ ਉਹ ਜਗ੍ਹਾ ਕਿੱਥੋਂ ਲੋਗੇ ਇਹ ਵੀ ਦੱਸ ਦਿਓ, ਨਾਲੇ ਵੀ ਦੱਸਣਾ ਪਏਗਾ ਤੁਹਾਨੂੰ ਕਿ ਉਹ ਬਾਹਰ ਦੀ ਸੜਕ ਵਾਲੀ ਜਗ੍ਹਾ ਤੇ ਆਪਾਂ ਕਰ ਨਹੀਂ ਸਕਦੇ, ਹੈ ਨਾ?
ਨਹੀਂ ਕਰ ਸਕਦੇ।
ਤੇ ਹੁਣ ਆਪਾਂ ਜਗ੍ਹਾ ਕਿੱਥੋਂ ਲਵਾਂਗੇ? ਜੇਕਰ ਉੱਪਰ ਬਣਾਉਣੇ ਤੇ ਉਹ ਜਿਹੜੇ ਹਲਵਾਈ ਹੈ ਜਾਂ ਜਿਹੜੇ ਕਰਤਾ ਧਰਤਾ ਉਹ ਕਿੱਦਾਂ ਜਾਣਗੇ ਉੱਪਰ? ਹੁਣ ਕੀ ਸੋਚਿਆ ਤੁਸੀਂ ਉਸ ਬਾਰੇ?
ਅਸੀਂ ਇਹ ਪਹਿਲੇ ਹੀ ਕੰਮ ਕਰ ਦੇਣਾ ਸੀ ਰਸੋਈ ਦਾ। ਸਾਡਾ ਪਲਾਨ ਸਭ ਤੋਂ ਪਹਿਲੇ ਰਸੋਈ ਦਾ ਕੰਮ ਕਰਨ ਦਾ ਸੀ ਕਿ ਜਿਹੜਾ ਸਕੂਲ ਸਾਡੇ ਹੱਥੋਂ ਚਲੇ ਗਿਆ ਹੋਇਆ, ਉਹ ਸਕੂਲ ਦੀਆਂ ਜਿਹੜੀਆਂ ਪੌੜੀਆਂ ਉਹਨਾਂ ਨੇ ਸਾਈਡ 'ਤੇ ਬਣਾਈਆਂ ਹੋਈਆਂ ਪੁਰਾਣੀਆਂ ਜਿਹੀਆਂ, ਅਤੇ ਅਸੀਂ ਉਹਨਾਂ ਦੇ ਲਈ ਬੜੀ ਖੂਬਸੂਰਤ ਜਿਹੜੀ ਗੇਟ ਦੇ ਨਾਲ ਪੌੜੀਆਂ ਬਣਾਈਆਂ, ਉਹਨੂੰ ਵੀ ਅਸੀਂ ਡਿਵੈਲਪਮੈਂਟ ਕੀਤੀ, ਉਹਦੀ ਵੀ ਸਾਰੀ ਪੂਰੀ ਪਲਸਤਰ ਵਗੈਰਾ ਕਰਾਇਆ। ਲੇਕਿਨ ਸਟਾਫ ਨੇ ਸਾਨੂੰ ਮਤਲਬ ਉੱਧਰਲੇ ਪਾਸੇ ਪੌੜੀਆਂ ਉਹ ਤੋੜਨੀਆਂ ਪੈਣੀਆਂ। ਅਸੀਂ ਚਾਹੁੰਦੇ ਹਾਂ ਕਿ ਉਹ ਸਟਾਫ ਜਿਹੜਾ ਇੱਧਰੋਂ ਦੀ ਸਕੂਲ ਜਾਵੇ, ਸਕੂਲ ਇੱਧਰੋਂ ਆਵੇ ਗੇਟ ਵੱਲੋਂ। ਫਿਰ ਜਦੋਂ ਸਾਡੇ ਕੋਲੋਂ ਪੌੜੀਆਂ ਟੁੱਟ ਜਾਂਦੀਆਂ, ਉਹ ਸਾਡੀ ਅੰਦਰ ਰਸੋਈ ਬਹੁਤ ਵੱਡੀ ਹੈ, ਸਿਰਫ ਉਹ ਬਣੀ ਸਹੀ ਨਹੀਂ ਹੋਈ, ਰਸੋਈ ਬਹੁਤ ਵੱਡੀ ਹੈ। ਜਦੋਂ ਅਸੀਂ ਉੱਧਰਲੀ ਪੌੜੀਆਂ ਤੋੜ ਦਿੰਦੇ ਹਾਂ, ਫਿਰ ਸਾਡੀ ਜਿਹੜੀ ਰਸੋਈ ਬਹੁਤ ਵੱਡੀ ਹੋ ਜੂਗੀ ਔਰ ਮਾਡਰਨ ਰਸੋਈ ਬਣਨ ਦੀ ਪੂਰੀ ਉਮੀਦ ਹੈ ਸਾਡੀ। ਲੇਕਿਨ ਅਗਲਾ ਪ੍ਰੋਜੈਕਟ ਸਾਡਾ ਸਭ ਤੋਂ ਵਧੀਆ ਇਹ ਹੋਣਾ ਕਿ ਜਦੋਂ ਅਸੀਂ ਸਕੂਲ ਦੇ ਨਾਲ ਸਾਡਾ ਰਾਬਤਾ ਜਾਬ ਹੋ ਗਿਆ, ਉਹ ਸਾਨੂੰ ਮਿਲ ਗਿਆ, ਤੇ ਫਿਰ ਅਸੀਂ ਸਭ ਤੋਂ ਪਹਿਲੇ ਪੌੜੀਆਂ ਉਹ ਤੋੜ ਕੇ ਸਕੂਲ ਨੂੰ ਇੱਧਰੋਂ ਗੇਟ ਕਰ ਦੇਣਾ ਤੇ ਉਹ ਪਾਸਾ ਸਾਰਾ ਅਸੀਂ ਰਸੋਈ ਦੇ ਵਿੱਚ ਲੈਣਾ। ਬੜੀ ਵੱਡੀ ਰਸੋਈ ਬਣੇਗੀ ਜੀ, ਥੱਲੇ ਹੀ, ਉੱਪਰ ਜਾਣ ਦੀ ਲੋੜ ਨਹੀਂ ਪੈਣੀ।
ਤੇ ਵੀਰ ਜੀ, ਇਲੈਕਸ਼ਨ ਹੈ 17 ਤਰੀਕ ਨੂੰ, ਤੇ ਜਿਹੜੇ ਜਿੰਨੀ ਸੰਗਤ ਹੈ, ਸਿੱਖ ਸੰਗਤ ਹੈਗੀ ਆ, ਤੇ ਕਸਤੂਰਬਾ ਨਗਰ ਹੋ ਗਿਆ ਤੋਂ ਲਾਲ ਕੁਰਤੀ ਹੋ ਗਿਆ, ਪੂਰੇ ਜਿਹੜੇ ਮੁਹੱਲੇ ਆ, ਜਿੰਨੀ ਵੀ ਸੰਗਤ ਹੈਗੀ ਆ, ਠੀਕ ਹੈ ਨਾ, ਉਹ ਸਾਰੀ ਸੰਗਤ ਆ ਕੇ ਵੋਟ ਪਾਏਗੀ ਆ ਨਾ। ਤੇ ਅਕਸਰ ਤੁਹਾਨੂੰ ਕਿਉਂ ਵੋਟ ਪਾਏ?
ਮੈਂ ਤਾਂ ਦੱਸਾਂ, ਸਾਡੀ ਕੈਂਟ ਦੀ ਸੰਗਤ ਜਿਹੜੇ ਸਿੱਖ ਹੈਗੇ ਨਾ, ਬੜੇ ਗੁਰੂ ਪਿਆਰੇ ਆ, ਉਹ ਗੁਰੂ ਨੂੰ ਬਹੁਤ ਮੰਨਦੇ ਆ। ਉਹਨਾਂ ਦੀ ਸ਼ਰਧਾ ਗੁਰੂ ਘਰ ਨਾਲ, ਸਾਡੇ ਗੁਰੂ ਘਰ ਨਾਲ ਬਹੁਤ ਜ਼ਿਆਦਾ ਹੈ। ਮੈਂ ਕਈਆਂ ਨੂੰ ਮਿਲਦਾ ਵੀ ਆ ਨਾ, ਤਾਂ ਉਹ ਕਹਿੰਦੇ ਜੀ ਸਾਡੇ ਤਾਂ ਮਤਲਬ ਪੈਰ ਨਾ ਇਸ ਗੁਰੂ ਘਰ ਬਹੁਤ ਪੈਂਦੇ।
ਨਹੀਂ, ਜਿਹੜਾ ਦੂਸਰਾ ਤੁਹਾਡੇ ਆਪੋਜੀਟ ਖੜਾ, ਉਹ ਵੀ ਗੁਰੂ ਦਾ ਹੀ ਪਿਆਰਾ ਹੈਗਾ ਨਾ, ਉਹ ਵੀ ਸੰਗਤ ਗੁਰੂ ਦੀ ਸੰਗਤ ਹੈਗੀ ਆ। ਸਵਾਲ ਤਾਂ ਮੇਰਾ ਇਹ ਹੈ ਨਾ ਕਿ ਤੁਹਾਨੂੰ ਕਿਉਂ ਵੋਟ ਪਾਏ, ਕਿ ਇੱਕ ਏਜੰਡਾ ਦੱਸ ਦਿਓ ਆਪਣਾ ਕਿ ਮੈਨੂੰ ਇਸ ਕਰਕੇ ਕੀਤਾ ਜਾਵੇ।
ਮੈਂ ਤਾਂ ਇਸ ਕਰਕੇ ਉਮੀਦ ਰੱਖਦਾ ਉਹਨਾਂ ਤੋਂ ਕਿ ਅਸੀਂ ਕਾਰਜ ਕੀਤੇ ਆ ਭਾਜੀ, ਅਸੀਂ ਜਿਹੜੇ ਡਿਵੈਲਪਮੈਂਟ ਕੀਤੀ ਹੈ, ਜਿੰਨੇ ਕਾਰਜ ਆਪਣੇ ਟਾਈਮ 'ਤੇ ਸਾਡੇ ਹੋਏ ਆ, ਸਾਡੀ ਕਮੇਟੀ ਨੇ ਕੀਤੇ ਹੈ, ਸੰਗਤ ਦੇ ਸੰਯੋਗ ਨਾਲ ਕੀਤੇ ਹੈ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਨਾਲ ਹੋਏ ਹੈ, ਗੁਰੂ ਮਹਾਰਾਜ ਦਾ ਹੱਥ ਰਿਹਾ ਤਦੀ ਇਹ ਕੰਮ ਹੋਏ ਹੈ। ਲੇਕਿਨ ਸਾਡੀ ਜਿਹੜੀ ਸੰਗਤ ਹੈ, ਬਹੁਤ ਗੁਰਸਿੱਖ ਸੰਗਤ ਹੈ, ਉਹ ਇਹ ਸਭ ਕੁਝ ਦੇਖਦੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਜਦੋਂ ਸਰਕਾਰ ਬਣਦੀ ਹੈ ਤੇ ਹਰੇਕ ਸਰਕਾਰ ਇਹੀ ਕਹਿੰਦੀ ਹੁੰਦੀ ਹੈ, ਆਪਾਂ ਸਰਕਾਰ ਵਾਲੇ ਪਾਸੇ ਚੱਲਦੇ ਹਾਂ, ਕਿ ਇਹੀ ਕਹਿੰਦੀ ਹੁੰਦੀ ਕਿ ਹੁਣ ਅਸੀਂ ਜਿੱਤੇ ਦੇ ਆ, ਲੇਕਿਨ ਸਾਨੂੰ ਭਾਂਡਾ ਖਾਲੀ ਮਿਲਿਆ, ਹੈ ਨਾ। ਤੇ ਲੇਕਿਨ ਹੁਣ ਤੁਸੀਂ ਭਾਂਡਾ ਭਰਿਆ ਹੋਇਆ ਦੇ ਰਹੇ ਹੋ, ਤੇ ਤੁਹਾਡਾ ਹੈਗਾ ਹਿਸਾਬ ਕਿਤਾਬ ਕਿ ਆਪਾਂ ਲੋਕਾਂ ਨੂੰ ਦੱਸ ਕੇ ਕਿ ਆਪਾਂ ਕੀ ਇਸ ਇਲੈਕਸ਼ਨ ਦੇ ਵਿੱਚ ਕਰੀਏ, ਆਪਾਂ ਕੀ ਦੇਵਾਂਗੇ, ਕਿ 40,000 ਤੋਂ ਕਿੱਥੇ ਲੱਖਾਂ 'ਚ ਪਹੁੰਚੇ ਆਪਾਂ, ਉਹ ਦੱਸੋ, ਕਿਉਂਕਿ ਦਰਸ਼ਕਾਂ ਨੂੰ ਪਹੁੰਚਣਾ ਜ਼ਰੂਰੀ ਹੈ।
ਮੈਂ ਤਾਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਹੈਗਾ। ਅਸੀਂ ਜਦੋਂ ਮਤਲਬ ਸੇਵਾ ਸੰਭਾਲੀ ਨਾ, ਅਸੀਂ ਅਕਾਊਂਟੈਂਟ ਵੀ ਰੱਖਿਆ, ਅਸੀਂ CA ਵੀ ਰੱਖਿਆ, ਅਸੀਂ ਇੱਕ ਇੱਕ ਪੈਸਾ ਜਿਹੜਾ ਬੈਂਕ ਰਾਹੀਂ ਦਿੱਤਾ, ਚੈੱਕ ਦੇਈਦਾ ਸੀਗਾ, ਬੈਂਕ ਰਾਹੀਂ ਜਾਂਦਾ ਸੀਗਾ, ਇੱਕ ਨੰਬਰ ਦੇ ਵਿੱਚ ਸਾਰਾ ਕੰਮ ਕੀਤਾ। ਔਰ ਸਾਡਾ ਜਿਹੜਾ ਹਿਸਾਬ ਕਿਤਾਬ ਆ, ਆਡਿਟ ਵੀ ਹੋਇਆ ਪੂਰਾ। ਸਾਨੂੰ ਕੋਈ ਵੀ ਮਤਲਬ ਜਿਹੜੇ 8-10 ਸਿੱਖ ਜਿਹੜੇ ਵੀ ਪਿਆਰੇ ਗੁਰੂ ਕੇ ਆਉਣ, ਜਦੋਂ ਮੰਗਣ, ਅਸੀਂ ਉਹਨਾਂ ਨੂੰ ਦਿਖਾਉਣ ਲਈ ਤਿਆਰ ਹੈਗੇ।
ਨਹੀਂ, ਉਹ ਕਿਉਂ ਆਣਗੇ ਮੰਗਣ? ਅੱਜ ਤੇ ਅੱਜ ਬੈਠੇ ਹੋਏ ਆਪਾਂ, ਤੇ ਮਾੜੇ ਦਰਸ਼ਕਾਂ ਨੂੰ ਦੱਸ ਦਿਓ ਕਿ ਹੁਣ ਸਾਡੇ ਕੋਲ ਖਜ਼ਾਨਾ ਕੀ ਪਿਆ, ਅਸੀਂ ਹੋਰ ਕੀ ਕਰਨਾ ਚਾਹੁੰਦੇ ਹਾਂ।
ਦੇਖੋ ਜੀ, ਸਾਡੇ ਜਿਹੜੇ ਗੁਰੂ ਘਰ ਦਾ ਖਜ਼ਾਨਾ ਕਦੀ ਖਾਲੀ ਨਹੀਂ ਹੁੰਦਾ ਜੀ, ਬੜਾ ਭਰਿਆ ਪਿਆ। ਉਹ ਸਾਰਾ ਸਾਡੇ ਕੋਲ ਮੇਨਟੇਨ ਹੈ, ਪਿਆ ਹੋਇਆ, ਅਤੇ ਜਦੋਂ ਵੀ ਤੁਸੀਂ ਕਹੋਗੇ, ਸੰਗਤ ਕਹੂਗੀ, ਅਸੀਂ ਉਹਨਾਂ ਨੂੰ ਸਾਰਾ ਦੇ ਦਾਂਗੇ। ਲੇਕਿਨ ਇਹਦੇ ਵਿੱਚ ਇੱਕ ਅਸੀਂ ਹੋਰ ਗੱਲ ਵੀ ਕਹਾਂਗੇ ਕਿ ਮੈਂ ਜਿਹੜੇ ਹੈ ਨਾ ਦਾਸ ਨੇ ਜਿਹੜੇ ਵੀ ਬਿੱਲ ਹੈਗੇ ਆ, ਸਾਰੇ ਕੰਪਲੀਟ ਕਰ ਦਿੱਤੇ ਆ। ਜਿਹੜੇ ਵੀ ਲੋਕ ਸੰਗਤ ਦੇ ਪੈਸੇ ਕਈਆਂ ਦੇ ਰਹਿੰਦੇ ਸੀ, ਉਹ ਕੰਪਲੀਟ ਕਰਕੇ ਦਿੱਤੇ ਆ।
ਪਹਿਲਾਂ ਤਾਂ ਇਹ ਹੈ ਕਿ ਜਿੰਨਾ ਤੁਸੀਂ ਸਜਾਵਟ ਕੀਤੀ ਹੈ, ਜਿੰਨਾ ਵੀ ਸਾਰਾ ਤਾਮਝਾਮ ਕੀਤਾ, ਜਿੰਨੇ ਵੀ ਲੈਂਟਰ ਪਾਏ, ਜੋ ਵੀ ਕੀਤਾ, ਤੇ ਬਾਅਦ 'ਚ ਉਹ ਦੂਸਰੇ ਵੀ ਘੁੰਮਦੇ ਹੋਣ ਵੀ ਸਾਡਾ ਭਾਜੀ ਤੇ ਸਾਨੂੰ ਤਾਂ ਪੈਸੇ ਮਿਲੇ ਨਹੀਂ, ਸਜਾਉਣ ਦੇ ਨਹੀਂ ਮਿਲੇ, ਸਾਡੀ ਲੱਕੜ ਦੇ ਨਹੀਂ ਮਿਲੇ, ਸਾਨੂੰ ਪੀਓਪੀ ਦੇ ਨਹੀਂ ਪੈਸੇ ਮਿਲੇ, ਇੱਦਾਂ ਤਾਂ ਨਹੀਂ? ਸਾਰੇ ਭੁਗਤਾਨ ਕਰ ਚੁੱਕੇ ਹੋ?
ਨਹੀਂ, ਸਾਰੇ ਜਿਹੜੀ ਪੇਮੈਂਟ ਹੈਗੀ ਹੈ ਚੈੱਕ ਰਾਹੀਂ ਸਾਰੀ ਜਿੰਨਾ ਦੀ ਵੀ ਹੈ, ਅਸੀਂ ਉਸੇ ਟਾਈਮ ਨਾਲ ਦੀ ਨਾਲ ਦਿੱਤੀ ਹੈ ਜੀ। ਅੱਜ ਤੱਕ ਵੀ ਜਿਹੜਾ ਕੋਈ ਪੇਮੈਂਟ ਹੈਗੀ ਹੈ ਕਿਸੇ ਦੀ, ਅਸੀਂ ਉਹਨਾਂ ਨੂੰ ਵੀ ਕੰਪਲੀਟ ਕਰਨ 'ਤੇ ਲੱਗੇ ਹੋਏ ਹਾਂ ਕਿ ਨਾਲ ਦੀ ਨਾਲ ਦੇ ਕੇ ਅਤੇ ਅਸੀਂ ਆਪਾਂ ਇੱਕ ਕਲੀਅਰ ਹੋਈਏ।
ਤੇ ਦਰਸ਼ਕਾਂ ਨੂੰ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਦਰਸ਼ਕਾਂ ਨੂੰ ਮੇਰੀ ਹੱਥ ਜੋੜ ਕੇ ਇੱਕ ਹੀ ਬੇਨਤੀ ਹੈ ਕਿ ਜੋ ਦਾਸ ਨੇ ਆਪ ਜੀ ਦਾ ਪੂਰਾ ਸਾਥ ਲਿਆ, ਆਪ ਜੀ ਨੇ ਪੂਰਾ ਦਿਲ ਨਾਲ ਮੈਨੂੰ ਸੰਗਤਾਂ ਦਾ ਬੜਾ ਪਿਆਰ ਵੀ ਮਿਲਿਆ। ਗੁਰੂ ਘਰ ਦੇ ਵਿੱਚ ਰੌਣਕਾਂ ਵੀ ਬੜੀਆਂ ਲੱਗੀਆਂ। ਜਿਹੜੇ ਵੀ ਪ੍ਰੋਗਰਾਮ ਹੁੰਦੇ ਸੀ, ਸੰਗਤ ਬੜੀ ਉਤਸ਼ਾਹ ਨਾਲ ਆਉਂਦੀ ਰਹੀ ਹੈ। ਮੈਂ ਵੀ ਹਰ ਕਿਸੇ ਨੂੰ ਫੋਨ ਕਰ ਕਰਕੇ ਬੁਲਾਉਂਦਾ ਰਿਹਾ ਵੀ ਆਓ ਗੁਰੂ ਘਰ ਦੇ ਵਿੱਚ ਰੌਣਕਾਂ ਲਾਈਏ, ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਮਨਾਈਏ। ਅਤੇ ਸੰਗਤਾਂ 'ਚ ਵੀ ਉਤਸ਼ਾਹ ਹੁੰਦਾ ਸੀ, ਬੜੇ ਆਉਂਦੇ ਸੀ, ਸੰਗਤ ਆਉਂਦੀ ਹੈ, ਅੱਜ ਵੀ ਆ ਰਹੀ ਸੰਗਤ 'ਚ। ਅਤੇ ਸੰਗਤ ਦੇ ਅੱਗੇ ਮੇਰੀ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਦਾਸ ਨੂੰ ਇੱਕ ਵਾਰੀ ਹੋਰ ਸੇਵਾ ਦਾ ਮੌਕਾ ਦਿਓ, ਤਾਂ ਕਿ ਜਿਹੜੇ ਮੇਰੇ ਅਧੂਰੇ ਕੰਮ ਹੈ, ਤੁਹਾਡੇ ਅਧੂਰੇ ਕੰਮ ਹੈ, ਤੁਹਾਡੀ ਜਿਹੜੀ ਗੁਰੂ ਮਹਾਰਾਜ ਦਾ ਦਰਬਾਰ ਹੈ, ਉਹਨੂੰ ਸੋਹਣੇ ਤਰੀਕੇ ਨਾਲ ਆਪਾਂ ਕੰਪਲੀਟ ਕਰੀਏ। ਜਿਹੜਾ ਸਾਡਾ ਸਭ ਤੋਂ ਵੱਡਾ ਪ੍ਰੋਗਰਾਮ ਹੈ ਸਕੂਲ ਦਾ, ਰਸੋਈ ਦਾ, ਅਤੇ ਜਿਹੜਾ ਵਿਹੜੇ ਦੇ ਵਿੱਚ ਅਸੀਂ ਨਿਸ਼ਾਨ ਸਾਹਿਬ ਵਗੈਰਾ ਇੱਧਰ ਲਿਆਉਣਾ ਚਾਹੁੰਦੇ ਹਾਂ, ਵਿਹੜੇ 'ਚ ਵੱਡਾ ਹਾਲ ਬਣਾਉਣਾ ਚਾਹੁੰਦੇ ਹਾਂ। ਉਹਦੇ ਨਾਲ ਹੀ ਅਸੀਂ ਜਿਹੜੀ ਉੱਪਰ ਬਿਲਡਿੰਗ ਹੈ, ਉਹ ਵੀ ਕੱਚੀ ਹੈ ਬਿਲਡਿੰਗ, ਉਹਨੂੰ ਵੀ ਅਸੀਂ ਦੁਬਾਰਾ ਮਤਲਬ ਲੈਂਟਰ ਪਾ ਕੇ ਇੱਕ ਵੱਡਾ ਹਾਲ ਬਣਾਉਣਾ ਚਾਹੁੰਦੇ। ਕੱਲ੍ਹ ਨੂੰ ਹੋ ਸਕੇ ਤਾਂ ਲੰਗਰ ਆਪਾਂ ਉੱਤੇ ਹੀ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।